ਪਵਨ ਗੁਰੂ ਪਾਣੀ ਪਿਤਾ। ਔਰ ਜੇ ਮੌਜੂਦਾ ਸਮੇਂ ਦੀ ਗੱਲ ਕਰੀਏ ਤੇ ਸਰਕਾਰਾਂ, ਸਮਾਜ ਸੇਵੀ ਸੰਸਥਾਵਾਂ, ਬੁੱਧੀਜੀਵ, ਸਿਆਣੇ ਲੋਕ ਇਸੇ ਕਰਕੇ ਚਿੰਤਤ ਹਨ ਕਿ ਸਾਡੀ ਹਵਾ ਅਤੇ ਪਾਣੀ ਦੂਸ਼ਿਤ ਹੋ ਰਿਹਾ ਹੈ। ਇਸ ਦਾ ਸਿੱਟਾ ਕੀ ਨਿਕਲ ਰਿਹਾ ਹੈ ਕਿ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਇਨਸਾਨ ਨੂੰ ਲੱਗ ਰਹੀਆਂ ਹਨ। ਪੰਜਾਬ ਦੀ ਗੱਲ ਕਰੀਏ ਤੇ ਕੈਂਸਰ ਵਰਗੇ ਭਿਆਨਕ ਰੋਗ ਵੀ ਲੋਕਾਂ ਵਿੱਚ ਵੇਖੇ ਜਾ ਰਹੇ ਹਨ। ਇਸੇ ਕਰਕੇ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ ਕਿ ਪੰਜਾਬ ਦੀ ਜਨਤਾ ਨੂੰ ਇੱਕ ਸ਼ੁੱਧ ਪਾਣੀ ਮੁਹੱਈਆ ਕਰਵਾਇਆ ਜਾ ਸਕੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਮਾਨਖੇਰਾ, ਜਿੱਥੇ ਸਰਕਾਰ ਵੱਲੋਂ ਇਹ ਪ੍ਰੋਜੈਕਟ ਲਗਾਇਆ ਗਿਆ ਹੈ ਜੋ ਕਿ ਸ਼ੁੱਧ ਪਾਣੀ ਕਰਕੇ ਪਿੰਡਾਂ ਦੇ ਲੋਕਾਂ ਨੂੰ ਸਪਲਾਈ ਕੀਤਾ ਜਾਏਗਾ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮੌਜੂਦ ਹਨ ਇਸ ਸਾਰੇ ਪਲਾਟ ਦੀ ਦੇਖ ਰੇਖ ਕਰ ਰਹੇ ਸਾਡੇ ਜੇਈ ਸਾਹਿਬ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੀਏ, ਇਸ ਪਲਾਟ ਦਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਜੀ, ਇਸ ਪਲਾਂਟ ਦਾ ਨਾਮ ਸਰਫੇਸ ਵਾਟਰ ਪ੍ਰੋਜੈਕਟ ਪਾਰੋਵਾਲ ਹੈ।
ਕਿਸ ਤਰ੍ਹਾਂ ਇਹ ਪਲਾਟ ਜਿਹੜਾ ਕੰਮ ਕਰੇਗਾ, ਕਿਉਂਕਿ ਅਜੇ ਚੱਲ ਰਿਹਾ, ਕੰਮ ਚੱਲ ਰਿਹਾ, ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਹੈ, ਪਰ ਇਹ ਕਦੋਂ ਤੱਕ ਪੂਰਾ ਹੋਏਗਾ ਤੇ ਕਿਸ ਤਰ੍ਹਾਂ ਇਹ ਲੋਕਾਂ ਨੂੰ ਪਾਣੀ ਸਪਲਾਈ ਹੋਏਗਾ?
ਹਜੇ ਕੰਮ ਚੱਲ ਰਿਹਾ। ਇਹ ਪਾਰੋਵਾਲ ਵਾਲੀ ਨਹਿਰ ਤੋਂ ਆਪਾਂ ਪਾਣੀ ਲੈਣਾ ਤੇ ਉਸ ਨੂੰ ਸਾਫ਼ ਕਰਕੇ ਚਾਲੀ ਪਿੰਡਾਂ 'ਚ ਅਸੀਂ ਸਪਲਾਈ ਕਰਨਾ।
ਜੇ ਸਾਡਾ ਕੈਮਰਾ ਵੱਖ-ਵੱਖ ਤਸਵੀਰਾਂ ਵਿਖਾਏਗਾ, ਸਭ ਤੋਂ ਪਹਿਲਾਂ ਜਿੱਥੋਂ ਪਾਣੀ ਆ ਰਿਹਾ ਸੀ ਨਹਿਰ ਵਿੱਚੋਂ, ਉਸ ਪ੍ਰੋਜੈਕਟ ਨੂੰ ਕੀ ਆਖਦੇ ਹਨ, ਉਹ ਕਿੱਦਾਂ ਕੰਮ ਕਰਦਾ ਹੈ?
ਜੀ,
ਉੱਥੇ ਜਦੋਂ ਪਾਣੀ ਇੱਥੇ ਆਉਂਦਾ ਹੈ, ਇਸ ਪ੍ਰੋਜੈਕਟ ਨੂੰ ਕੀ ਕਹਿੰਦੇ ਆ ਤੇ ਇਹ ਕਿੱਦਾਂ ਕੰਮ ਕਰਦਾ ਹੈ?
ਜੀ, ਉਸ ਚੀਜ਼ ਤੋਂ ਜਿੱਥੋਂ ਪਾਣੀ ਬਾਹਰ ਆ ਰਿਹਾ ਸੀ ਉਸ ਨੂੰ ਕੈਸਕੇਡ ਏਰੀਏਟਰ ਕਹਿੰਦੇ ਨੇ। ਉਹ ਪ ਉਹ ਇਸ ਵਾਸਤੇ ਆਪਾਂ ਇੱਥੇ ਲਾਇਆ ਗਿਆ ਤਾਂ ਕਿ ਪਾਣੀ 'ਚੋਂ ਜਿਹੜੀ ਵੀ ਜੇ ਕੋਈ ਦੁਰਗੰਧ ਆ ਰਹੀ ਹੈ, ਉਹ ਨਿਕਲ ਜਾਵੇ। ਉਸ ਤੋਂ ਬਾਅਦ ਜੋ ਲੋਕਾਂ ਨੂੰ ਦਿਖੂਗਾ, ਉਹਨੂੰ ਕਹਿੰਦੇ ਨੇ ਆਪਾਂ ਫਲੈਸ਼ ਮਿਕਸਰ। ਫਲੈਸ਼ ਮਿਕਸਰ 'ਚ ਅਸੀਂ ਪਾਵਾਂਗੇ ਚੂਨਾ ਅਤੇ ਫਿਟਕਰੀ। ਚੂਨਾ ਅਤੇ ਫਿਟਕਰੀ ਨਾਲ ਇਹ ਹੋਊਗਾ ਕਿ ਜਿਹੜੇ ਭਾਰੇ ਤੱਤ ਨੇ ਉਹ ਥੱਲੇ ਬੈਠ ਜਾਣਗੇ ਅਤੇ ਜਿਹੜੇ ਹਲਕੇ ਤੱਤ ਨੇ ਉਹ ਵਿੱਚ ਵਾਲੇ ਪਾਰਟ 'ਚ ਉੱਤੇ ਆ ਜਾਣਗੇ, ਜੋ ਕਿ ਪਾਣੀ ਨਾਲ ਨਹੀਂ ਰਲਣਗੇ। ਇਹ ਤੋਂ ਬਾਅਦ ਇਹ ਪਾਣੀ ਇੱਥੋਂ ਨਿਤਾਰ ਕੇ ਅਗਲੇ ਛੇ ਫਿਲਟਰ ਬੈੱਡ 'ਚ ਜਾਊਗਾ। ਉਸ ਫਿਲਟਰ ਬੈੱਡ 'ਚ ਵੀ ਇਹੋ ਜਿਹੀਆਂ ਇੱਦਾਂ ਦੇ ਉਹ ਪਾਏ ਗਏ ਨੇ ਫਿਲਟਰ ਬੈੱਡਸ, ਜਿਨ੍ਹਾਂ ਨਾਲ ਪਾਣੀ ਪੂਰਾ ਨਿਤਾਰ ਕੇ ਉਹ ਸਾਫ਼ ਹੋ ਕੇ ਉਸ ਉਸ ਵਿੱਚ ਕਲੋਰੀਨ ਪਾ ਕੇ ਅਤੇ ਫਿਰ ਉਹਨੂੰ ਪਾਣੀ ਨੂੰ ਸਟੋਰ ਕਰਕੇ ਫਿਰ ਅੱਗੇ ਛੱਡਿਆ ਜਾਏਗਾ।
ਜੇ ਗੱਲ ਕਰੀਏ ਜੋ ਪੰਜਾਬ ਦਾ ਪਾਣੀ ਕੁਝ ਪਿੰਡਾਂ ਦੂਸ਼ਿਤ ਹੋ ਰਿਹਾ, ਉਹਦੇ ਕਰਕੇ ਕਿਹੜੇ-ਕਿਹੜੇ ਰੋਗ ਜਿਹੜੇ ਸਾਹਮਣੇ ਆ ਰਹੇ ਸੀ? ਕੈਂਸਰ ਦੀ ਮੈਂ ਗੱਲ ਕੀਤੀ, ਵੱਡਾ ਰੋਗ ਹੈ ਕਿਉਂਕਿ ਪੰਜਾਬ 'ਚ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ, ਉਹਨੂੰ ਲੈ ਕੇ ਸਰਕਾਰਾਂ ਵੀ ਚਿੰਤਤ ਹੈ। ਕਿਹੜੇ-ਕਿਹੜੇ ਰੋਗ ਹੋਰ ਜਿਹੜੇ ਲੋਕਾਂ ਨੂੰ ਆਉਂਦੇ ਸੀ ਉਹ ਪਾਣੀ ਪੀਣ ਦੇ ਨਾਲ?
ਸਰ, ਉਹ ਕੈਂਸਰ ਤੋਂ ਵੱਡਾ ਤਾਂ ਰੋਗ ਫਿਲਹਾਲ ਤਾਂ ਸਾਨੂੰ ਕੋਈ ਲੱਭਾ ਨਹੀਂ। ਇੱਕ ਤਾਂ ਕੈਂਸਰ ਹੋ ਗਿਆ, ਦੂਸਰੇ ਚਮੜੀ ਦੇ ਰੋਗ ਸਾਹਮਣੇ ਆ ਰਹੇ ਸੀ ਲੋਕਾਂ ਨੂੰ, ਲੋਕਾਂ ਦੇ ਦੰਦ ਵੀ ਖਰਾਬ ਹੋ ਰਹੇ ਸੀ ਆ ਪਾਣੀ ਪੀਣ ਨਾਲ, ਕਿਉਂਕਿ ਉਸ ਪਾਣੀ 'ਚ ਕਾਫੀ ਭਾਰੇ ਤੱਤ ਪਾਏ ਜਾ ਰਹੇ ਸੀ। ਤਾਂ ਕਰਕੇ ਵੀ ਅਸੀਂ ਇਸ ਪਾਣੀ ਨੂੰ ਨਿਤਾਰ ਕੇ, ਜਿਹੜਾ ਸਾਡਾ ਨਹਿਰੀ ਪਾਣੀ ਹੈ ਉਸ ਤੋਂ ਸਾਫ਼ ਕੁਛ ਸੀਗਾ ਨਹੀਂ, ਉਹਨੂੰ ਨਿਤਾਰ ਕੇ ਹੋਰ ਉਹ 'ਚ ਕਲੋਰੀਨ ਪਾ ਕੇ ਅਤੇ ਫਿਰ ਲੋਕਾਂ ਨੂੰ ਸਰਕਾਰ ਵੱਲੋਂ ਦਿੱਤਾ ਜਾਣਾ ਹੈ।
ਇਸ ਜਿਹੜਾ ਪਲਾਟ ਲੱਗਾ ਹੈ, ਇਹਦੀ ਕਿੰਨੀ ਕਪੈਸਿਟੀ ਹੈ, ਕਿੰਨਾ ਪਾਣੀ ਇੱਥੇ ਸੇਵ ਹੁੰਦਾ ਹੈ, ਕਿੰਨਾ ਪਾਣੀ ਇੱਥੇ ਸ਼ੁੱਧ ਹੋ ਕੇ ਤੇ ਪਿੰਡਾਂ ਨੂੰ ਸਪਲਾਈ ਕੀਤਾ ਜਾਏਗਾ?
ਇਸ ਪ੍ਰੋਜੈਕਟ ਦੀ ਕਪੈਸਿਟੀ ਹੈਗੀ ਹੈ ਨੌ ਐਮ ਐਲ ਡੀ।
ਠੀਕ ਹੈ। ਇਸ 'ਚ ਪਾ ਇਹ 'ਚ ਪਾਣੀ ਸਟੋਰ ਕਰਨ ਦੀ ਕਪੈਸਿਟੀ ਹੈਗੀ ਆ ਬਾਰਾਂ ਸੌ ਪੰਜਾਹ ਕੇ ਐਲ ਡੀ। ਉਹ ਪਾਣੀ ਨੂੰ ਸਪਲਾਈ ਕਰਨ ਵਾਸਤੇ ਸਰਕਾਰ ਨੇ ਛਿਆਹਠ ਕਿਲੋਮੀਟਰ ਦੀ ਲਾਈਨ ਪਾਈ ਹੈ, ਜੋ ਕਿ ਚਾਲੀ ਪਿੰਡਾਂ ਤੱਕ ਪਹੁੰਚ ਚੁੱਕੀ ਹੈ ਅਤੇ ਉਹਨਾਂ ਨੂੰ ਪਾਣੀ ਮੁਹੱਈਆ ਕਰਾਇਆ ਜਾਏਗਾ।
ਜੇ ਗੱਲ ਕਰੀਏ, ਨਹਿਰਾਂ 'ਚ ਬਾਰਾਂ ਮਹੀਨੇ ਪਾਣੀ ਨਹੀਂ ਆਉਂਦਾ, ਕੋਈ ਸਮਾਂ ਅਜਿਹਾ ਵੀ ਹੁੰਦਾ ਕਿ ਨਹਿਰਾਂ ਸੁੱਕੀਆਂ ਹੁੰਦੀਆਂ, ਉਹ 'ਚ ਪਾਣੀ ਜਿਹੜਾ ਨਹੀਂ ਆ ਰਿਹਾ ਪਿੱਛੋਂ।
ਜੀ।
ਉਸ ਸਮੇਂ ਦੌਰਾਨ ਜਦੋਂ ਪਿੰਡਾਂ ਨੂੰ ਪਾਣੀ ਸਪਲਾਈ ਕੀਤਾ ਜਾਏਗਾ, ਕੀ ਉਦੋਂ ਕਟੌਤੀ ਹੋਏਗੀ, ਘੱਟ ਹੋਏਗਾ ਜਾਂ ਨਹੀਂ ਮਿਲੇਗਾ, ਜਾਂ ਉਹਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਉਸ ਵਾਸਤੇ ਆਪਾਂ ਨਹਿਰੀ ਵਿਭਾਗ ਨਾਲ ਗੱਲ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਪਾਣੀ ਜਿਹੜਾ ਹੈ ਹੁਣ ਉਹ ਬਾਰਾਂ ਮਹੀਨੇ ਚੱਲਿਆ ਕਰੂਗਾ। ਉਹਨਾਂ ਨੇ ਨਹਿਰਾਂ ਵੀ ਪੱਕੀਆਂ ਇਸੇ ਵਾਸਤੇ ਕੀਤੀਆਂ ਸੀ ਤਾਂ ਕਿ ਜੋ ਪਾਣੀ ਦੇ ਲੋਸ ਹੋ ਰਹੇ ਸੀ ਉਹਨਾਂ ਨੂੰ, ਕਿ ਲੋਕ ਉੱਥੋਂ ਵਾਟਾ ਪਾਣੀ ਕੱਢ ਕੇ ਤਾਂ ਪਾਣੀ ਲੈ ਲੈਂਦੇ ਸੀ, ਉਹ ਵੀ ਉਸ ਪਾਣੀ ਨੂੰ ਵੀ ਕੱਟਿਆ ਜਾ ਸਕੇ ਤਾਂ ਕਿ ਪਾਣੀ ਲੋਕਾਂ ਨੂੰ ਪੀਣ ਯੋਗ ਪਾਣੀ ਮਿਲ ਸਕੇ।
ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਸਮੁੱਚੇ ਪੰਜਾਬ ਅੰਦਰ ਕਰੋੜਾਂ ਰੁਪਏ ਦੇ ਅਜਿਹੇ ਪ੍ਰੋਜੈਕਟ ਲਗਾ ਰਹੀ ਹੈ।
ਜੀ।
ਇਹ ਜਿਹੜਾ ਪ੍ਰੋਜੈਕਟ ਲੱਗਾ ਹੈ ਮਾਨ ਖਹਿਰਾ ਪਿੰਡ ਵਿੱਚ ਜਾਂ ਪਾਰੋਵਾਲ ਨਾਲ ਅਟੈਚ ਹੈ ਜਿਹੜਾ, ਇਹ 'ਤੇ ਕਿੰਨੀ ਲਾਗਤ ਆ ਰਹੀ ਹੈ, ਕਿੰਨਾ ਖਰਚਾ ਪੰਜਾਬ ਸਰਕਾਰ ਕਰ ਰਹੀ ਹੈ ਤਾਂ ਕਿ ਲੋਕਾਂ ਨੂੰ?
ਜੀ। ਇੱਥੇ ਪੰਜਾਬ ਸਰਕਾਰ ਨੇ ਬਾਹਠ ਕਰੋੜ ਰੁਪਈਆ ਲਾਇਆ।
ਤੇ ਕਿੰਨੇ ਪਿੰਡਾਂ ਨੂੰ?
ਚਾਲੀ ਪਿੰਡਾਂ ਦੀ ਸਪਲਾਈ ਦਿੱਤੀ ਜਾਣੀ ਹੈ।
ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ, ਇਸ ਤੋਂ ਇਲਾਵਾ ਹੋਰ ਇਹ ਪਲਾਟ ਕਿੱਥੇ ਚੱਲ ਰਹੇ?
ਇੱਕ ਪ੍ਰੋਜੈਕਟ ਹੋਰ ਚੱਲ ਰਿਹਾ ਸਾਡਾ, ਕੁੰਜਰ 'ਚ ਚੱਲ ਰਿਹਾ, ਉਹ ਵੀ ਸਰਕਾਰ ਵੱਲੋਂ ਹੀ ਚੱਲ ਰਿਹਾ, ਉਹ ਇੱਕ ਸੌ ਦੋ ਪਿੰਡਾਂ ਨੂੰ ਪਾਣੀ ਦੀ ਸਪਲਾਈ ਦਊਗਾ।
ਜੇ ਜਾਣਕਾਰੀ ਦਈਏ, ਹੋਰ ਲਾਗੇ ਛਾਗੇ ਕੋਈ ਜ਼ਿਲ੍ਹੇ ਦੀ ਜਾਣਕਾਰੀ ਹੈ ਤੁਹਾਨੂੰ ਕਿ ਹੋਰ ਕਿੱਥੇ ਪਲਾਟ ਲੱਗ ਰਹੇ ਨੇ?
ਜੀ, ਇਸ ਤੋਂ ਬਾਅਦ ਗੌਸਲ ਅਫਗਾਨਾ, ਜੋ ਕਿ ਮਜੀਠਾ ਅੰਡਰ ਆਉਂਦਾ, ਉਹਨੂੰ ਵੀ ਪਾਣੀ ਦਿੱਤਾ ਜਾਣਾ ਹੈ। ਫਿਰ ਉਹ ਤੋਂ ਅੱਗੇ ਜੇ ਆਪਾਂ ਦੇਖੀਏ ਤਾਂ ਚਵਿੰਡਾ ਕਲਾਂ ਇੱਕ ਪਲਾਂਟ, ਇੱਕ ਪਲਾਂਟ ਭੁੱਚਰ ਕਲਾਂ, ਇੱਕ ਪਲਾਂਟ ਅੰਮ੍ਰਿਤਸਰ ਲਵਾਇਆ ਜਾ ਰਿਹਾ। ਉਹ ਤੋਂ ਪਹਿਲਾਂ ਕੰਦੋਵਾਲੀ ਵੀ ਇੱਕ ਪਲਾਂਟ ਹੋਰ ਲਵਾਇਆ ਜਾ ਰਿਹਾ। ਇਹ ਸਾਰੇ ਐਸੇ ਨਹਿਰ 'ਤੇ ਲਵਾਏ ਜਾ ਰਹੇ ਨੇ।
ਜੇ ਗੱਲ ਕਰੀਏ, ਮਾਰਚ ਮਹੀਨਾ ਚੱਲ ਰਿਹਾ, ਕਦੋਂ ਤੱਕ ਉਮੀਦ ਹੈ ਕਿ ਇਹ ਜਿਹੜਾ ਪਲਾਟ ਹੈ ਪੂਰਾ ਤਿਆਰ ਹੋ ਕੇ ਤੇ ਲੋਕਾਂ ਦੀ ਝੋਲੀ ਵਿੱਚ ਇਹਨੂੰ ਪਾਇਆ ਜਾਏਗਾ ਤਾਂ ਕਿ ਲੋਕੀ ਸ਼ੁੱਧ ਪਾਣੀ ਪੀਣ ਤੇ ਬਿਮਾਰੀ ਤੋਂ ਬਚ ਸਕਣ?
ਜੀ। ਜੀ, ਸਾਡੀ ਕੋਸ਼ਿਸ਼ ਰਹੂਗੀ ਛੇਤੀ ਤੋਂ ਛੇਤੀ ਇਸ ਨੂੰ ਪੂਰਾ ਕੀਤਾ ਜਾਵੇ, ਪਰ ਫਿਰ ਵੀ ਅਸੀਂ ਆਹ ਯਕੀਨ ਦਿਵਾਉਣਾ ਚਾਹੁੰਦੇ ਹਾਂ ਸਰਕਾ ਸਰਕਾਰ ਵੱਲੋਂ ਕਿ ਦੋ ਮਹੀਨੇ ਤੱਕ ਇਹ ਪ੍ਰੋਜੈਕਟ ਨੂੰ ਚਲਾ ਦਿੱਤਾ ਜਾਵੇਗਾ।
ਕਿੰਨੀ ਦੇਰ ਹੋ ਗਈ ਹੈ ਇਸ ਪਲਾਟ ਨੂੰ ਤਿਆਰ ਕਰਦਿਆਂ ਤੇ ਕਿੰਨੀ ਕੁ ਮਿਹਨਤ, ਕਿੰਨੀ ਕੁ ਇਹਦੀ ਦੇਖ ਰੇਖ ਕਰਨੀ ਪੈਂਦੀ ਹੈ, ਥੋੜ੍ਹਾ ਇਹ ਵੀ ਸਾਂਝਾ ਕਰੀਏ।
ਸਰ, ਇਸ ਪਲਾਂਟ ਨੂੰ ਜੇ ਚੱਲਦੇ ਹਾਂ ਆਪਾਂ ਲਾਈਏ ਤਾਂ ਤਿੰਨ ਤੋਂ ਚਾਰ ਸਾਲ ਹੋ ਗਏ ਆ, ਕਿਉਂਕਿ ਕਾਫੀ ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰਨਾ ਪਿਆ ਸੀ ਇਸ ਪਲਾਂਟ ਨੂੰ ਸ਼ੁਰੂ ਕਰਨ ਵਾਸਤੇ ਅਤੇ ਇਹਨੂੰ ਚਾਲੂ ਰੱਖਣ ਵਾਸਤੇ।
ਕਿਸ ਤਰ੍ਹਾਂ ਦਾ ਸਹਿਯੋਗ ਇਲਾਕਾ ਵਾਸੀਆਂ ਦਾ ਲਗਭਗ ਮਿਲਦਾ ਰਹਿੰਦਾ? ਕਿਉਂਕਿ
ਇਲਾਕਾ ਵਾਸੀਆਂ ਦਾ ਸਹਿਯੋਗ ਇਸ ਪ੍ਰਕਾਰ ਹੈ ਕਿ ਇਹ ਜ਼ਮੀਨ ਸਾਨੂੰ ਪੰਚਾਇਤ ਵੱਲੋਂ ਹੀ ਅਲੋਟ ਕੀਤੀ ਗਈ।
ਤੋ ਇਹ ਸੀ ਜੀ ਪੰਜਾਬ ਸਰਕਾਰ ਦਾ ਉਹ ਵੱਡਾ ਉਪਰਾਲਾ, ਕਿਉਂਕਿ ਲੋਕ ਅਕਸਰ ਗੱਲਾਂ ਕਰਦੇ ਹਨ ਕਿ ਸਰਕਾਰਾਂ ਸਾਡੇ ਵਾਸਤੇ ਕੁਝ ਕਰਦੀਆਂ ਨਹੀਂ, ਪਰ ਤੁਹਾਨੂੰ ਦੱਸ ਦਈਏ ਸਰਕਾਰ ਇਸ ਤਰ੍ਹਾਂ ਦੇ ਕਈ ਪ੍ਰੋਜੈਕਟ ਤੁਹਾਡੀ ਝੋਲੀ ਵਿੱਚ ਜਲਦ ਪਾ ਰਹੀ ਹੈ। ਸਰਕਾਰ ਤੁਹਾਡੇ ਵਾਸਤੇ ਚਿੰਤਤ ਹੈ ਕਿ ਤੁਹਾਨੂੰ ਸ਼ੁੱਧ ਹਵਾ, ਸ਼ੁੱਧ ਪਾਣੀ ਮੁਹੱਈਆ ਕਰਵਾਇਆ ਜਾ ਸਕੇ।